ਲਿਆ।
ਜ਼ੋਰ ਅਜ਼ਮਾ ਕੇ ਵੇਖਾਂਗੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਗਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਗਦੇ ਜਾਣੇ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਨਬੱਸ ਪੀਆਰਟੀਸੀ ਕਾਮਿਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ ਹਾਏ, ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ?
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ, ਪੰਜਾਬ ਰੋਡਵੇਜ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਸੂਬੇ ਦਾ ਮੀਤ ਪ੍ਰਧਾਨ ਹੈ। ਦੇਖੋ ਜੀ, ਇਹ ਸਾਡਾ ਅੱਜ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਹੈਗਾ। ਸਾਡੇ ਨਾਲ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਹੈ। ਪਿਛਲੇ ਸਮੇਂ ਦੇ ਵਿੱਚ ਅਸੀਂ ਸੰਘਰਸ਼ ਕਰ ਰਹੇ ਸੀ, ਵਿਭਾਗ ਦੀ ਲੜਾਈ ਲੜ ਰਹੇ ਸੀ, ਆਮ ਪਬਲਿਕ ਦੀ ਲੜਾਈ ਲੜ ਰਹੇ ਸੀ, ਆਪਣੀਆਂ ਹੱਕੀ ਦੇ ਜਾਇਜ਼ ਮੰਗਾਂ ਲਈ ਅਸੀਂ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਕਰ ਰਹੇ ਸੀ। ਸਾਡੇ ਜਥੇਬੰਦੀ ਵੱਲੋਂ ਪ੍ਰੋਗਰਾਮ ਸੀ ਗੇਟ ਰੈਲੀ ਦਾ, ਪਰ ਸਰਕਾਰ ਨੇ ਉਹ ਗੇਟ ਰੈਲੀ ਨੂੰ ਹੜਤਾਲ 'ਚ ਬਦਲਿਆ। ਮੈਨੇਜਮੈਂਟ ਨੇ ਉਹ ਹੜਤਾਲ ਨੂੰ ਸਾਡੀ ਨੂੰ, ਉਹਨੂੰ ਗੇਟ ਰੈਲੀ ਨੂੰ ਹੜਤਾਲ 'ਚ ਬਦਲਿਆ। ਸਾਡੇ ਜਿਹੜੇ ਸਾਥੀ ਸੀ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ, ਝੂਠੇ 307 ਦੇ ਪਰਚੇ ਪਾਏ ਗਏ। ਉਸ ਤੋਂ ਬਾਅਦ ਜਿਹੜੀ ਹੜਤਾਲ ਹੋਈ, ਹੜਤਾਲ ਦੇ ਵਿੱਚ ਸਰਕਾਰ ਸਾਡੇ ਨਾਲ ਰਾਬਤੇ 'ਚ ਪਈ। ਮਾਨਯੋਗ ਟਰਾਂਸਪੋਰਟ ਮੰਤਰੀ ਜੀ ਨਾਲ ਸਾਡੀ ਮੀਟਿੰਗ ਹੋਈ ਉੱਥੇ ਪੱਟੀ ਵਿਖੇ, ਤੇ ਮੀਟਿੰਗ ਦੇ ਵਿੱਚ ਫਾਈਨਲ ਹੋਇਆ ਵੀ ਜਿਉਂ-ਜਿਉਂ ਸਾਥੀ ਜੇਲ੍ਹਾਂ ਦੇ ਵਿੱਚੋਂ ਰਿਹਾਅ ਹੋਣਗੇ, ਉਹਨਾਂ ਦੇ ਪਰਚੇ ਰੱਦ ਹੋਣਗੇ ਤੇ ਉਹਨਾਂ ਨੂੰ ਡਿਊਟੀ ਤੇ ਪਾਇਆ ਜਾਏਗਾ। ਲਗਭਗ ਸਾਡੇ ਪਿਛਲੇ ਸਮੇਂ ਦੇ ਵਿੱਚ ਸਾਥੀ ਰਿਹਾਅ ਹੋ ਕੇ ਆਏ ਨੇ, ਨਾ ਤਾਂ ਉਹਨਾਂ ਨੂੰ ਹਾਲੇ ਤੱਕ ਡਿਊਟੀ ਤੇ ਪਾਇਆ ਗਿਆ ਤੇ ਸਾਡੇ ਤਕਰੀਬਨ 10 ਸਾਥੀ ਸੰਗਰੂਰ ਡਿਪੂ ਦੇ ਹਾਲ ਵੀ ਝੂਠੇ 307 ਦੇ ਪਰਚੇ ਦੇ ਵਿੱਚ ਸੰਗਰੂਰ ਜੇਲ੍ਹ ਦੇ ਵਿੱਚ ਬੰਦ ਨੇ। ਤੇ ਜਿਸ ਕਰਕੇ ਜਿਹੜਾ ਅਸੀਂ ਪ੍ਰੋਗਰਾਮ ਹੈ ਅੱਜ 27 ਡਿਪੂਆਂ ਦੇ ਵਿੱਚ ਗੇਟ ਰੈਲੀਆਂ ਕਰਕੇ, ਕਾਲੀਆਂ ਪੱਟੀਆਂ ਬੰਨ੍ਹ ਕੇ ਅਸੀਂ ਇਹ ਸਰਕਾਰ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇਹ ਸਰਕਾਰ ਲੜਨ ਵਾਲੇ ਲੋਕਾਂ ਦੀ ਆਵਾਜ਼ ਹੈ ਜਿਹੜੀ, ਉਹਨੂੰ ਦੱਬਣਾ ਚਾਹੁੰਦੀ ਆ, ਚਾਹੇ ਉਹ ਸਾਡੇ ਟਰਾਂਸਪੋਰਟ ਦੇ ਕੱਚੇ ਮੁਲਾਜ਼ਮ ਸੀ, ਨਿਗੁਣੀਆਂ ਤਨਖਾਹਾਂ ਤੇ ਕੰਮ ਕਰਨ ਵਾਲੇ ਲੋਕ ਸੀ, ਉਹਨਾਂ ਦੀ ਆਵਾਜ਼ ਨੂੰ ਪਰਚਿਆਂ ਦੇ ਵਿੱਚ ਬਦਲ ਕੇ ਜੇਲ੍ਹਾਂ ਵਿੱਚ ਡੱਕ ਕੇ ਬੰਦ ਕੀਤਾ। ਤੇ ਪਿਛਲੇ ਸਮੇਂ ਦੇ ਵਿੱਚ ਪੱਤਰਕਾਰ ਭਾਈਚਾਰੇ ਦੇ ਉੱਪਰ ਵੀ ਇਹ ਸਰਕਾਰ ਨੇ ਪਰਚੇ ਪਾ ਕੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨਾ ਚਾਹਿਆ। ਅੱਜ ਜਿਹੜਾ ਪੰਜਾਬ ਦੀ ਸਥਿਤੀ ਹੈ, ਪੰਜਾਬ ਦੀ ਆਮ ਜਨਤਾ ਉਹ ਬਹੁਤ ਜ਼ਿਆਦਾ ਡਰੀ ਹੋਈ ਹੈ। ਸਰਕਾਰ ਬਿਲਕੁਲ ਫੇਲ ਹੈ, ਸਰਕਾਰ ਦਾ ਫੇਲੀਅਰ ਹੈ। ਨਿੱਤ ਰੋਜ਼ ਮਾਵਾਂ ਦੇ ਪੁੱਤ ਨੇ ਜਿਹੜੇ, ਉਹਨਾਂ ਨੂੰ ਮਾਰਿਆ ਜਾ ਰਿਹਾ ਹੈ। ਕਬੱਡੀ ਖਿਡਾਰੀ ਨੇ ਜਿਹੜੇ ਵੱਡੇ ਵੱਡੇ ਤਕੜੇ ਨਾਮੀ ਖਿਡਾਰੀ ਨੇ, ਉਹਨਾਂ ਦੇ ਐਨਕਾਊਂਟਰ ਹੋ ਰਹੇ ਨੇ। ਪੰਜਾਬ ਦੀ ਜਿਹੜੀ ਹਾਲਤ ਹੈ ਬਿਲਕੁਲ ਨਾਜ਼ੁਕ ਆ। ਪੰਜਾਬ ਹੈ ਜਿਹੜਾ ਉਹ ਬਿਲਕੁਲ ਹੀ ਇਸ ਟਾਈਮ ਕਮਜ਼ੋਰ ਸਥਿਤੀ ਦੇ ਵਿੱਚ ਆਇਆ ਹੋਇਆ। ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ। ਅਸੀਂ ਜਿਹੜੀ ਆਪਣੀ ਆਵਾਜ਼ ਆ ਉਹਨੂੰ ਬੁਲੰਦ ਕਰਨ ਦੇ ਲਈ ਅੱਜ 27 ਡਿਪੂਆਂ ਦੇ ਵਿੱਚ ਗੇਟ ਰੈਲੀ ਕਰ ਰਹੇ ਹਾਂ। ਆਉਣ ਵਾਲੀ 9 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ, ਆਮ ਲੋਕਾਂ ਨੂੰ, ਪੰਜਾਬ ਦੇ ਲੜਨ ਵਾਲੇ ਲੋਕਾਂ ਨੂੰ ਸਾਡੀ ਅਪੀਲ ਆ, ਕਿਸਾਨ ਜਥੇਬੰਦੀਆਂ ਨੂੰ, ਟ੍ਰੇਡ ਜਥੇਬੰਦੀਆਂ ਨੂੰ, ਸਟੂਡੈਂਟ ਜਥੇਬੰਦੀਆਂ ਨੂੰ ਸਾਡੀ ਅਪੀਲ ਆ ਵੀ 9 ਤਰੀਕ ਨੂੰ, 9 ਜਨਵਰੀ ਨੂੰ ਸੰਗਰੂਰ ਵਿਖੇ ਇੱਕ ਟਰਾਂਸਪੋਰਟ ਦੇ ਕੱਚੇ ਕਾਮਿਆਂ ਵੱਲੋਂ ਕਨਵੈਨਸ਼ਨ ਰੱਖੀ ਗਈ ਆ। ਅਸੀਂ ਸਰਕਾਰ ਦੀਆਂ ਜੋ ਵਧੀਕੀਆਂ, ਜੋ ਸਰਕਾਰ ਦੀਆਂ ਵਾਅਦਾ ਖਿਲਾਫੀਆਂ, ਜੋ ਸਰਕਾਰ ਨੇ ਆਮ ਲੋਕਾਂ ਨੂੰ ਲਾਰੇ ਲਾਏ ਸੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ, ਉਹ ਜਿਹੜਾ ਅਸੀਂ ਉੱਥੇ ਇਹਦਾ ਸਰਕਾਰ ਦਾ ਜਿਹੜਾ ਭੰਡੀ ਪ੍ਰਚਾਰ ਆ, ਅਸਲੀ ਚਿਹਰਾ ਸ਼ੀਸ਼ਾ ਸਰਕਾਰ ਨੂੰ ਦਿਖਾਵਾਂਗੇ। ਸੋ ਉੱਥੇ ਵੱਡੀ ਗਿਣਤੀ ਦੇ ਵਿੱਚ ਅਸੀਂ ਕਨਵੈਨਸ਼ਨ ਕਰਕੇ ਅਸੀਂ ਜਿਹੜੀਆਂ ਸਾਡੀਆਂ ਮੰਗਾਂ ਨੇ, ਹੱਕੀ ਤੇ ਜਾਇਜ਼ ਮੰਗਾਂ ਜੋ ਮੰਨ ਲਈਆਂ ਸੀ, ਉਹ ਵੀ ਆਮ ਜਨਤਾ ਅੱਗੇ, ਪੰਜਾਬ ਵਾਸੀਆਂ ਅੱਗੇ, ਪੰਜਾਬ ਸਰਕਾਰ ਅੱਗੇ ਰੱਖਾਂਗੇ। ਤੇ ਜਿਹੜੇ ਸਾਡੇ ਸਾਥੀਆਂ ਤੇ ਝੂਠੇ ਪਰਚੇ ਪਾਏ ਗਏ ਨੇ, ਜੋ ਪੰਜਾਬ ਸਰਕਾਰ ਦੇ ਖਿਲਾਫ ਬੋਲਦੇ ਨੇ, ਜੋ ਲੜਨ ਵਾਲੇ ਲੋਕ ਨੇ, ਜੋ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਬਣਵਾਉਣ ਦੀ ਖਾਤਰ ਲੜ ਰਹੇ ਸੀ, ਉਹਨਾਂ ਤੇ ਜੋ ਝੂਠੇ ਪਰਚੇ ਪਾਏ ਗਏ ਨੇ, ਉਸ ਦੇ ਰੋਸ ਵਜੋਂ ਅਸੀਂ ਜਿਹੜੀ ਕਨਵੈਨਸ਼ਨ ਕਰ ਰਹੇ ਹਾਂ, ਵੱਡੀ ਗਿਣਤੀ ਦੇ ਵਿੱਚ 27 ਡਿਪੂਆਂ ਦੇ ਵਿੱਚੋਂ ਪੰਜਾਬ ਦੇ ਪੂਰੇ ਕੱਚੇ ਟਰਾਂਸਪੋਰਟ ਦੇ ਕਾਮੇ ਆ ਜਿਹੜੇ, ਉਹ ਉੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਉਸ ਤੋਂ ਬਾਅਦ ਜੇਕਰ ਸਰਕਾਰ ਫਿਰ ਵੀ ਨਹੀਂ ਜਾਗਦੀ ਤਾਂ ਅਸੀਂ ਜਿਹੜਾ ਪੱਕਾ ਧਰਨਾ, ਹੜਤਾਲ, ਅਣਮਿੱਥੇ ਸਮੇਂ ਦੀ ਹੜਤਾਲ ਤੱਕ ਅਸੀਂ ਜਿਹੜਾ ਫੈਸਲਾ ਮੀਟਿੰਗ ਕਰਕੇ ਉੱਥੇ ਕਿਸਾਨ ਜਥੇਬੰਦੀਆਂ ਨਾਲ, ਸਮੂਹ ਭਰਾਤਰੀ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਜਿਹੜਾ ਉੱਥੇ ਅਸੀਂ ਤਕੜਾ ਫੈਸਲਾ ਅੱਗੇ ਵੀ ਉਲੀਕਾਂਗੇ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਸੁਲਤਾਨ ਸਿੰਘ ਹੈ ਜੀ, Punjab Roadways PUNBUS PRTC Contract Worker Union 25/11 Patiala depot ਤੋਂ ਚੇਅਰਮੈਨ। ਇਹਦਾ ਕਾਰਨ ਜੀ, ਜੋ ਪਿਛਲੇ ਦਿਨੀ ਸਾਡੇ ਨਾਲ ਧੱਕੇਸ਼ਾਹੀ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਕੀਤੀ ਗਈ, ਉਸ ਦੇ ਰੋਸ ਵਿੱਚ ਤੇ ਜਿਹੜੇ ਸਾਥੀ ਸਾਡੇ 307 ਦੇ ਨਜਾਇਜ਼ ਪਰਚੇ ਪਾ ਕੇ ਤੇ ਜੇਲ੍ਹਾਂ 'ਚ ਡੱਕਿਆ ਗਿਆ ਉਹਨਾਂ ਨੂੰ, ਤੇ ਕੁਝ ਸਾਥੀ ਸਾਡੇ ਜਿਹੜੇ 10 ਸਾਥੀ ਹਾਲੇ ਵੀ ਅੱਜ 38 ਦਿਨ ਹੋ ਗਏ, ਉਹ ਹਾਲੇ ਵੀ ਸੰਗਰੂਰ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਸਾਡੀ ਹੜਤਾਲ ਖੁਲਵਾਉਣ ਵਾਸਤੇ ਵੀ ਤੁਹਾਡੇ ਸਾਰੇ ਸਾਥੀ ਜਿਹੜੇ ਨੇ ਰਿਹਾ ਕੀਤੇ ਜਾਣਗੇ ਤੇ ਰਿਹਾ ਹੁੰਦੇ ਹੀ ਉਹਨਾਂ ਨੂੰ ਡਿਊਟੀਆਂ ਤੇ ਲਿਆ ਜਾਏਗਾ, ਤੇ ਉਹ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਹੈ ਤੇ ਉਸ ਵਾਅਦਾ ਖਿਲਾਫੀ ਦੇ ਖਿਲਾਫ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਹੈ, ਇਹ ਅੱਜ ਦੀ ਗੇਟ ਰੈਲੀ ਅੱਜ ਤੋਂ ਸ਼ੁਰੂ ਹੈ। ਤੇ 9 ਤਰੀਕ ਨੂੰ ਜਿਹੜੀ ਸਾਡੇ ਵੱਲੋਂ ਸੰਗਰੂਰ ਵਿੱਚ ਇੱਕ ਵੱਡੀ ਕਨਵੈਨਸ਼ਨ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਪੰਜਾਬ ਦੀਆਂ ਤਕਰੀਬਨ ਸਮੂਹ ਜਥੇਬੰਦੀਆਂ ਸਾਡਾ ਸਮਰਥਨ ਕਰ ਰਹੀਆਂ, ਜਿਵੇਂ ਕਿਸਾਨ ਜਥੇਬੰਦੀਆਂ ਹੋ ਗਈਆਂ, ਸਟੂਡੈਂਟ ਜਥੇਬੰਦੀਆਂ ਹੋ ਗਈਆਂ, ਜਾਂ ਜੋ ਵੀ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਨੇ ਅੱਜ ਦੇ ਸਮੇਂ ਦੇ ਵਿੱਚ।
ਕਿੰਨੇ ਸਮੇਂ ਲਈ?
ਇਹ ਸਾਡੀ ਅੱਜ ਦੀ ਗੇਟ ਰੈਲੀ 10 ਤੋਂ 12 ਵਜੇ ਤੱਕ ਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਸਾਡਾ ਇਹ ਰੋਸ ਹੈ, ਜੋ ਅਸੀਂ ਕਾਲੀਆਂ ਪੱਟੀਆਂ ਬੰਨ੍ਹ ਕੇ ਜਿਹੜਾ ਰੋਸ ਜ਼ਾਹਰ ਕਰ ਰਹੇ ਹਾਂ, ਇਹ ਤਕਰੀਬਨ ਲਗਾਤਾਰ ਸਾਡਾ ਰੋਜ਼ਾਨਾ ਜਾਰੀ ਰਹੇਗਾ। ਅਸੀਂ ਡਿਊਟੀਆਂ ਵੀ ਕਾਲੀਆਂ ਪੱਟੀਆਂ ਬੰਨ੍ਹ ਕੇ ਕਰਾਂਗੇ ਤੇ ਅਸੀਂ ਪੋਸਟਰ ਵੀ ਸਰਕਾਰ ਦੇ ਖਿਲਾਫ ਛਪਵਾਵਾਂਗੇ, ਭਾਵੇਂ ਸਾਨੂੰ ਟੀ-ਸ਼ਰਟਾਂ ਛਪਵਾਉਣੀਆਂ ਪੈਣ। ਜਿਸ ਤਰ੍ਹਾਂ ਦਾ ਵੀ ਸਾਡੇ ਤੋਂ ਰੋਸ ਹੋਇਆ ਸਰਕਾਰ ਦੇ ਖਿਲਾਫ, ਅਸੀਂ ਉਹ ਰੋਸ ਜਾਰੀ ਰੱਖਾਂਗੇ ਜਿੰਨਾ ਚਿਰ ਤੱਕ ਸਾਡੇ ਸਾਥੀਆਂ ਦਾ ਹੱਲ ਨਹੀਂ ਕੀਤਾ ਜਾਂਦਾ ਤੇ ਜੋ ਸਾਡੀਆਂ ਜਾਇਜ਼ ਮੰਗਾਂ ਨੇ, ਜੋ ਸਰਕਾਰ ਨੇ ਮੰਨੀਆਂ ਹੋਈਆਂ ਨੇ ਵੀ ਬਿਲਕੁਲ ਜਾਇਜ਼ ਮੰਗਾਂ ਨੇ, ਉਹ ਲਾਗੂ ਨਹੀਂ ਹੁੰਦੀਆਂ ਸਾਡੇ ਤੇ।